ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ ਕਿਵੇਂ? ਉਮੀਦ ਕਰਦੇ ਹਾਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਅੱਜ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਆਪਾਂ ਅੱਜ ਕਟਿੰਗ ਕਰਾਂਗੇ ਆਪਾਂ ਸਟੇਟ ਸਲਵਾਰ ਦੀ। ਦੇਖੋ ਜੇ ਆਪਣੇ ਤੁਹਾਡੇ ਕੋਲ ਬਹੁਤ ਘੱਟ ਕੱਪੜਾ ਨਾ, ਤੁਸੀਂ ਕਿਸ ਤਰ੍ਹਾਂ ਕੱਟਣਾਗਾ, ਕਿਸ ਤਰ੍ਹਾਂ ਤੁਸੀਂ ਰੱਖਣਾ, ਦੋ ਗੱਲਾਂ ਦਾ ਜ਼ਰੂਰ ਧਿਆਨ ਰੱਖਣਾ ਹੈਗਾ। ਵੀਡੀਓ ਐਂਡ ਤੱਕ ਜ਼ਰੂਰ ਦੇਖਿਆ ਕਰੋ, ਬਿਲਕੁਲ ਵੀ ਸਕਿੱਪ ਨਾ ਕਰਿਆ ਕਰੋ, ਕਿਉਂਕਿ ਜੀ ਆਪਣੀ ਵੀਡੀਓ ਬਹੁਤੀਆਂ ਲੰਬੀਆਂ ਨਹੀਂ ਹੁੰਦੀਆਂ। ਆਪਾਂ ਪੰਜ ਛੇ ਮਿੰਟ ਦੀ ਵੀਡੀਓ ਬਣਾਉਂਦੇ ਆ। ਆਪਾਂ ਤੁਹਾਨੂੰ ਮੇਨ ਮੇਨ ਆਪਾਂ ਪੁਆਇੰਟ ਦੱਸਦੇ ਹੁੰਦੇ ਹੈਗੇ ਜਿਹੜੇ ਆਪਾਂ ਨੂੰ ਉਹ ਹੁੰਦੇ ਨੇਗੇ ਕਿ ਭੁਲੇਖੇ 'ਚ ਰਹਿਣ ਵਾਲੀਆਂ ਗੱਲਾਂ, ਤੇ ਹੋਰ ਆਪਾਂ ਬਾਹਲੀ ਛੋਟੀ ਬਰੀਕੀ ਨਾਲ ਨਹੀਂ ਸਮਝਾਉਂਦੇ ਹੈਗੇ। ਇੱਕ ਤਾਂ ਆਪਾਂ ਤੁਹਾਨੂੰ ਦੱਸਾਂਗੇ ਜੀ ਵੀ ਤਹਿ ਕਿਸ ਤਰ੍ਹਾਂ ਮਾਰਨੀ ਹੈ, ਕਿਸ ਤਰ੍ਹਾਂ ਕੱਪੜਾ ਰੱਖਣਾ ਗਾ, ਕਿੰਨਾ ਕਿੱਥੋਂ ਰੱਖਣਾ ਜੀ, ਕਿੰਨਾ ਕਿੱਥੋਂ ਰੱਖਣਾ ਗਾ, ਠੀਕ ਹੈ। ਇਸ ਤਰ੍ਹਾਂ ਕਰਕੇ ਆਪਾਂ ਤੁਹਾਨੂੰ ਸਾਰਾ ਸਮਝਾਵਾਂਗੇ, ਸਾਰੀ ਵੀਡੀਓ 'ਚ ਡਿਟੇਲ ਦੇਵਾਂਗੇ, ਤੁਸੀਂ ਧਿਆਨ ਨਾਲ ਜ਼ਰੂਰ ਦੇਖਿਓ। ਆਪਾਂ ਜਿਹੜਾ ਬੰਦ ਕੱਪੜਾ ਹੁੰਦਾ ਜੀ ਆਪਾਂ ਦੂਸਰੀ ਸਾਈਡ ਰੱਖਣਾ, ਜਿਹੜਾ ਆਪਣਾ ਖੁੱਲ੍ਹਾ ਕੱਪੜਾ ਹੁੰਦਾ ਜੀ ਉਹ ਆਪਾਂ ਆਪਦੇ ਕੰਨੀ ਰੱਖਣਾ ਜੀ। ਜਿੱਧਰ ਆਪਾਂ ਮੂਹਰੀ ਰੱਖਣੀ ਆ ਉੱਧਰ ਆਪਾਂ ਬੰਦ ਕੱਪੜਾ ਰੱਖਣਾ ਜੀ। ਤੁਸੀਂ ਤਹਿ ਜਦੋਂ ਵੱਜ ਕੇ ਪਿਆ ਕਿਸ ਤਰ੍ਹਾਂ ਤਹਿ ਮਾਰਨੀ, ਆਪਾਂ ਤਹਿ ਮਾਰ ਕੇ ਤੁਹਾਨੂੰ ਦਿਖਾਵਾਂਗੇ। ਤੁਸੀਂ ਜ਼ਰੂਰ ਧਿਆਨ ਨਾਲ ਦੇਖਣਾ ਵੀ ਤਹਿ ਕਿਸ ਤਰ੍ਹਾਂ ਮਾਰੀ ਵੀ ਆ, ਵੀ ਕਿੰਨੀ ਆਪਾਂ ਲੰਬਾਈ ਲੈਣੀ। ਲੰਬਾਈ ਜੇ ਆਪਣੀ ਤੀਹ ਹੈ ਜੀ, ਆਪਾਂ ਤੀਹ ਰੱਖਣੀ ਦੂਸਰੇ ਪਾਸੇ, ਦੂਸਰੇ ਪਾਸੇ ਆਪਾਂ ਬੱਤੀ ਰੱਖਣੀ ਆ, ਦੋ ਇੰਚ ਵੱਧ ਰੱਖਣਾ ਜੀ। ਜਿਹੜੀ ਆਪਣੀ ਲੰਬਾਈ, ਜਿਹੜੀ ਆਪਣੇ ਆਸਣ ਵਾਲਾ ਪਾਸਾ, ਆਸਣ ਵਾਲੇ ਪਾਸੇ 'ਚ ਆਪਾਂ ਦੋ ਇੰਚ ਘੱਟ ਰੱਖਣਾ ਜੀ, ਦੂਸਰੇ ਪਾਸੇ ਆਪਾਂ ਦੋ ਇੰਚ ਵੱਧ ਰੱਖਣਾ ਗਾ। ਉਹ ਆਪਾਂ ਸਿੱਧਾ ਫਿਰ ਧਰ ਕੇ ਇੰਚੀ ਟੇਪ ਆਪਾਂ ਸਿੱਧਾ ਨਿਸ਼ਾਨਾ ਉਹ ਨਿਸ਼ਾਨ ਲਾ ਦੇਣਾ ਜੀ, ਅਟੈਚ ਕਰ ਦੇਣਾ ਇੱਕ ਦੂਜੇ ਨਿਸ਼ਾਨ ਨੂੰ। ਤੇ ਇਸ ਕਰਕੇ ਉਸ ਤਰ੍ਹਾਂ ਕਰਨੀ ਹੈ ਕਟਿੰਗ। ਤੁਸੀਂ ਪੂਰਾ ਧਿਆਨ ਨਾਲ ਜ਼ਰੂਰ ਦੇਖਿਓ ਵੀਡੀਓ ਨੂੰ। ਲਓ ਜੀ, ਆਪਾਂ ਵੀਡੀਓ ਸ਼ੁਰੂ ਕਰਦੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਇੱਕ ਰਿਕੁਐਸਟ ਹੈ, ਜੇ ਤੁਸੀਂ ਚੈਨਲ ਤੇ ਪਹਿਲੀ ਵਾਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਚਲੋ ਜੀ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ, ਆਪਾਂ ਕਟਿੰਗ ਸਟਾਰਟ ਕਰਦੇ ਹਾਂ, ਤੁਸੀਂ ਧਿਆਨ ਨਾਲ ਜ਼ਰੂਰ ਦੇਖਿਓ। ਚਲੋ ਜੀ, ਆਪਾਂ ਕਟਿੰਗ ਕਰਨੀ ਸਟਾਰਟ ਕਰਦੇ ਹਾਂ। ਲਓ ਜੀ, ਆਪਾਂ ਕਟਿੰਗ ਕਰਨੀ ਸਟਾਰਟ ਕਰਦੇ ਹਾਂ ਜੀ। ਕਿਸੇ ਵੀ ਤਰ੍ਹਾਂ ਦਾ ਤੁਹਾਨੂੰ ਕੋਈ ਡਾਊਟ ਹੁੰਦਾ ਹੈਗਾ, ਤੁਸੀਂ ਕਮੈਂਟਾਂ ਵਿੱਚ ਆਪਾਂ ਤੋਂ ਪੁੱਛ ਸਕਦੇ ਹੋ ਜੀ। ਕਿਸੇ ਵੀ ਤਰ੍ਹਾਂ ਦਾ ਕੋਈ ਤੁਹਾਨੂੰ ਭੁਲੇਖਾ ਰਹਿ ਜਾਂਦਾ, ਕੋਈ ਮਿਣਤੀ 'ਚ ਰਹਿ ਜਾਂਦਾ, ਕੋਈ ਕਟਾਈ 'ਚ ਰਹਿ ਜਾਂਦਾ, ਕਿਸੇ ਦਾ ਨਹੀਂ ਪਤਾ ਲੱਗਦਾ ਜੀ, ਤੁਸੀਂ ਕਮੈਂਟ ਕਰਕੇ ਜ਼ਰੂਰ ਪੁੱਛ ਲਿਆ ਕਰੋ। ਹਰੇਕ ਚੀਜ਼ ਆਪਾਂ ਤੁਹਾਨੂੰ ਸਮਝਾਉਂਦੇ ਹੈਗੇ, ਆਪਾਂ ਡਿਟੇਲ 'ਚ ਆਪਾਂ ਪਾਉਂਦੇ ਜੀ, ਰੋਜ਼ ਦੀ ਰੋਜ਼ ਡੇਲੀ ਆਪਾਂ ਵੀਡੀਓ ਪਾਉਂਦੇ ਜੀ। ਕੀ ਕਹਿਣਾ ਕਦੇ ਮਿਸ ਹੋ ਜੇ, ਆਪਾਂ ਕੰਮ ਹੋ ਜੇ, ਆਪਾਂ ਨਹੀਂ ਪਾ ਸਕਦੇ, ਨਹੀਂ ਆਪਾਂ ਸਾਰੀਆਂ ਆਪਣੀ ਸਿਲਾਈ ਦੀ ਵੀਡੀਓ ਪਾਉਂਦੇ ਜੀ, ਠੀਕ ਹੈ ਜੀ। ਫਿਰ ਆਪਾਂ ਕੋਈ ਪੈਂਟ ਪਲਾਜੋ, ਕੋਈ ਆਪਾਂ ਪੈਂਟ ਕੱਟ ਦਾ ਪਲਾਜੋ ਹੋ ਗਿਆ ਜੀ, ਜਾਂ ਆਪਣੇ ਕੁੜਤੇ ਪਜਾਮੇ ਹੋ ਗਏ, ਆਪਣੇ ਲੇਡੀਜ਼ ਸੂਟ ਹੋ ਗਏ, ਫਰਾਕ ਹੋ ਗਈ। ਆਪਾਂ ਕੱਲ੍ਹ ਨੂੰ ਫਰਾਕ ਕੱਟੀ ਇੱਕ ਫਰਾਕ ਦੀ ਵੀਡੀਓ ਸ਼ੇਅਰ ਕਰਾਂਗੇ ਤੁਹਾਡੇ ਨਾਲ ਵੀ ਕਿੰਨੀ ਲੰਬਾਈ ਹੈ, ਕਿੰਨੀ ਇਹਦਾ ਕਿੰਨਾ ਘੇਰਾ। ਆਪਾਂ ਅੰਬਰੇਲਾ ਕੱਟ ਦੀ ਕੱਟੀ ਹੈ ਜੀ ਫਰਾਕ, ਉਹ ਆਪਾਂ ਕੱਲ੍ਹ ਨੂੰ ਤੁਹਾਨੂੰ ਦਿਖਾਵਾਂਗੇ ਜੀ। ਤੇ ਚਲੋ ਜੀ, ਆਪਾਂ ਸੂਟ ਕੱਟਦੇ ਹਾਂ, ਸਲਵਾਰ ਕੱਟਦੇ ਹਾਂ ਆਪਾਂ। ਕਮੀਜ਼ ਆਪਾਂ ਬਣਾਤੀ, ਸਲਵਾਰ ਕੱਟਦੇ ਹਾਂ, ਕੱਟਣੀ ਸਟਾਰਟ ਕਰਦੇ ਹਾਂ। ਚਲੋ ਜੀ, ਆਪਾਂ ਕੱਟਣ ਕਰੀਏ। ਚਲੋ ਜੀ, ਆਪਾਂ ਸਲਵਾਰ ਕੱਟਣੀ ਸਟਾਰਟ ਕਰਦੇ ਹਾਂ। ਆਪਾਂ ਕੱਟਦੇ ਹਾਂ ਸਟੇਟ ਸਲਵਾਰ। ਤੇ ਆਪਾਂ ਨਾ ਇਸ ਤਰ੍ਹਾਂ ਇਹਨੂੰ ਦੋ ਤਹਾਂ ਲੈ ਲਈਆਂ। ਆਹ ਦੇਖੋ, ਦੂਰਾ ਮੋੜਦੇ, ਇਹ ਵੱਡੇ ਪੰਨੇ ਵਾਲਾ ਸੀਗਾ, ਦੇਖ ਸਕਦੇ ਹੋ ਤੁਸੀਂ। ਤੇ ਆਪਾਂ ਲਾਈ ਆ ਸਟੇਟ ਸਲਵਾਰ ਦੀ ਕਲਾਸ ਅੱਜ ਆਪਾਂ, ਤੁਸੀਂ ਦੇਖਿਓ, ਬਣੇ ਰਹੋ ਵੀਡੀਓ ਨਾਲ। ਤੇ ਚਲੋ ਜੀ, ਆਪਾਂ ਲੰਬਾਈ ਲੈਣਾ। ਲੰਬਾਈ ਹੈਗੀ ਇਹਦੀ ਆਪਣੀ ਉਨੱਤੀ, ਆਪਾਂ ਇੱਕ ਇੰਚ ਵੱਧ ਰੱਖਣੀ ਆ। ਤੀਹ ਤੇ ਨਿਸ਼ਾਨੀ ਲਾ ਦਿਓ, ਤੀਹ ਬੱਤੀ ਦੇ ਲਾ ਦੇ, ਬੱਤੀ ਤੇ ਇੱਥੋਂ ਤੀਹ ਤਾਂ ਨੂੰ ਤੀਹ ਲਾ ਦਿਓ। ਤੇ ਆਪਾਂ ਸਲਵਾਰ ਦੀ ਕਟਿੰਗ ਕਰਵਾਉਣੇ ਆ।
ਆਪਣੀ ਮੂਰੀ ਹੈਗੀ, ਮੂਰੀ ਕਿੰਨੀ ਰੱਖਣੀ ਹੈ ਤੈਂ? ਸੱਤ। ਮੂਰੀ ਉਧਰ ਲੱਗੂ ਨਿਸ਼ਾਨੀ ਮੂਰੀ ਸਾਢੇ ਛੇ।
ਸਾਢੇ ਛੇ। ਉਹਦੀ ਸਾਢੇ ਛੇ।
ਉਹਦੀ ਸਾਢੇ ਛੇ ਆ। ਸੱਤ ਤਿਆਰ ਰੱਖਣੀ ਕਿ ਸਾਢੇ ਛੇ ਤਿਆਰ ਰੱਖਣੀ ਆ?
ਸਾਢੇ ਛੇ ਠੀਕ।
ਸਾਢੇ ਛੇ। ਫਿਰ ਇਹਦੀ ਰੱਖ ਲਾ ਅੱਠ ਇੰਚ ਮੂਰੇ ਨੂੰ। ਹਾਂ, ਲੋ ਤੁਸੀਂ ਵੀਡੀਓ ਧਿਆਨ ਨਾਲ ਦੇਖੋ, ਆਪਾਂ ਤੁਹਾਨੂੰ ਸਾਰੀ ਕਟਿੰਗ ਸਮਝਾਵਾਂਗੇ। ਸਾਢੇ ਛੇ ਇੰਚ ਮੂਰੀ ਆਪਣੇ ਨਾ ਆਪਾਂ ਨੇ ਅੱਠ ਇੰਚ ਰੱਖ ਲਿਆ, ਡੇਢ ਇੰਚ ਆਪਾਂ ਨੇ ਐਕਸਟਰਾ ਰੱਖ ਲਿਆ। ਇੱਧਰ ਲਾ ਲਾ ਸਾਢੇ ਨੌ ਤੇ। ਇਹ ਆਪਾਂ ਝੋਲੀ ਰੱਖਾਂਗੇ ਜੀ ਸਾਢੇ ਨੌ। ਮੈਂ ਇੱਥੇ ਆਪਾਂ ਇੰਚੀ ਟੇਪ ਧਰ ਕੇ ਮੂਰੀ ਵਾਲੇ ਤੋਂ ਇੱਥੇ ਨਾ ਉਹ ਬੱਤੀ ਇੰਚ ਹੈਗਾ, ਉਹ ਸਿੱਧਾ ਰੱਖਣਾ, ਉਧਰ ਐ ਬਣਾ ਦੇ। ਲੋ ਜੀ, ਆਪਾਂ ਨਿਸ਼ਾਨੀ ਲਾਤੀ। ਇੱਧਰ ਆਪਾਂ ਆਸਣ ਦਾ ਰੱਖ ਲਿਆ ਝੋਲੀ ਦਾ ਸਾਢੇ ਨੌ ਇੰਚ, ਇੱਧਰ ਆਪਾਂ ਨਿਸ਼ਾਨੀ ਲਾਤੀ, ਉਹ ਆਪਣੀ ਹੋ ਗਈ ਅੱਠ ਇੰਚ ਮੂਰੀ। ਇਸ ਤਰ੍ਹਾਂ ਆਪਾਂ ਨੇ ਟੇਢੀ ਲਾਤੀ ਨਿਸ਼ਾਨੀ। ਚਲੋ ਜੀ, ਆਪਾਂ ਕਟਿੰਗ ਕਰਦੇ ਹਾਂ। ਇਹ ਕਟਿੰਗ ਕਰਨ ਵੇਲੇ ਤੁਸੀਂ ਧਿਆਨ ਰੱਖਣਾ, ਨਿਸ਼ਾਨੀ ਲਾਉਣੀ ਜਿਹੜੀ ਆਪਾਂ ਨੇ ਉਹ ਬੰਦ ਪਾਸਾ ਰੱਖਣਾ, ਉਧਰਲੇ ਪਾਸੇ ਕਟਿੰਗ ਕਰਨੀ, ਮੂਰੀ ਕਰਨੀ ਜਿੱਧਰ ਆਪਾਂ ਮੂਰੀ ਰੱਖੀ, ਇੱਧਰ ਖੁੱਲਾ ਪਾਸਾ ਆਪਾਂ ਨੇ ਇੱਧਰ ਰੱਖਣਾ, ਫਿਰ ਆਪਣੀ ਸਟੇਟ ਸਲਵਾਰ ਬਣੂਗੀ। ਇੱਧਰ ਆਪਾਂ ਨੇ ਬੱਤੀ ਇੰਚ ਜਿਹੜੀ ਨਿਸ਼ਾਨੀ ਲੈਤੀ ਸੀ, ਦੋ ਇੰਚ ਆਪਾਂ ਨੇ ਉਹ ਦੇਖੋ ਉੱਪਰ ਤਾਂ ਰੱਖਤਾ। ਇੱਧਰ ਆਪਾਂ ਨੇ ਸਾਢੇ ਨੌ ਇੰਚ ਤੇ ਜਿਹੜਾ ਆਸਣ ਸੀਗਾ ਜੀ, ਆਪਾਂ ਸਿਰੇ ਤੇ ਨਿਸ਼ਾਨੀ ਲਾਤੀ। ਇਹ ਜਿਹੜੀ ਪਿੱਛੋਂ ਨਾ ਝੋਲੀ ਵਾਲੀ ਆਪਣੀ ਸਿਉਣ ਚੱਕੀ ਜਾਂਦੀ ਆ, ਇਹ ਇਸ ਦੇ ਨਾਲ ਚੱਕੀ ਨਹੀਂ ਜਾਂਦੀ ਹੈਗੀ, ਜਿਹੜੀ ਆਪਣੇ ਉਹ ਸਿਉਣ ਲਾ ਦਿੰਦੇ ਆ, ਇਹਦੇ ਨਾਲ ਸਹੀ ਸਿਉਣ ਪਿਛਲੀ ਸਿਲਾਈ ਵਧੀਆ ਵੱਜਦੀ। ਲਓ ਜੀ, ਆਪਾਂ ਕਟਿੰਗ ਕਰਦੇ ਹਾਂ। ਇਹ ਵੱਡੇ ਬਣੇ ਵਾਲਾ ਆਪਣਾ ਕੱਪੜਾ ਸੀਗਾ ਜੀ। ਇੱਥੋਂ ਆ ਕੇ ਆਪਾਂ ਨੇ ਗਲਾਈ ਪਾ ਦੇਣੀ ਆ ਆਸਣ ਕੋਲੇ। ਵੀ ਹੁਣ ਆਪਾਂ ਉਹ ਕਟਿੰਗ ਕਰਦੇ ਆ ਸਟੇਟ ਸਲਵਾਰ ਦੀ। ਤੁਸੀਂ ਉਹ ਦੋ ਇੰਚ ਦਾ ਕੱਪੜਾ ਉੱਤੇ ਆਪਾਂ ਐਕਸਟਰਾ ਰੱਖਣਾ, ਇਧਰੋਂ ਲੰਬਾਈ ਪੂਰੀ ਲੈਣੀ, ਉਧਰੋਂ ਦੋ ਇੰਚ ਆਪਾਂ ਨੇ ਵੱਧ ਰੱਖਣਾ। ਆਪਣੀ ਤੀਹ ਸੀ, ਆਪਾਂ ਨੇ ਬੱਤੀ ਇੰਚ ਲੰਬਾਈ ਲੈਤੀ। ਇਹ ਹੋ ਗਈ ਆਪਣੀ ਸਟੇਟ ਸਲਵਾਰ ਦੀ ਕਟਿੰਗ।
ਆਪਾਂ ਨੇ ਇਹਦੀ ਕਰਤੀ ਸਲਵਾਰ ਦੀ ਕਟਿੰਗ। ਆਹ ਦੇਖ ਸਕਦੇ ਹੋ ਤੁਸੀਂ, ਆਪਾਂ ਕੱਟਣ ਵੇਲੇ ਇੱਧਰ ਧਿਆਨ ਰੱਖਣਾ ਆਪਾਂ ਨੇ। ਆਹ ਦੋ ਪੀਸ ਹੋ ਗਏ, ਇੱਧਰ ਆਪਣੇ ਬੰਦ ਨੇਗੇ, ਕਿਤੇ ਆਪਾਂ ਦੂਸਰਾ ਪਾਸਾ ਨਾ ਰੱਖੋ, ਫਿਰ ਤੁਹਾਡੀ ਸਲਵਾਰ ਗਲਤ ਹੋ ਜੀ। ਫਿਰ ਆਪਾਂ ਨੂੰ ਵਿੱਚ ਨਾਲ ਇੱਧਰ ਆਪਾਂ ਪੂਰਾ ਰੱਖ ਲਾਂਗੇ, ਨਾਲ ਆਪਾਂ ਨੂੰ ਬਾਲੇ ਪਾਉਣੇ ਪੈ ਜਾਣਗੇ। ਤੇ ਇੱਧਰ ਆਪਾਂ ਨੇ ਗਲਾਈ ਪਾਤੀ, ਦੋ ਇੰਚ ਆਪਾਂ ਨੇ ਇੱਧਰੋਂ ਵੱਧ ਰੱਖਿਆ ਸੀਗਾ, ਇੱਧਰ ਵੱਧ ਰੱਖ ਕੇ ਇੱਧਰੋਂ ਆਪਾਂ ਨੇ ਪੂਰਾ ਰੱਖਿਆ ਸੀਗਾ, ਇੱਧਰੋਂ ਆਪਾਂ ਨੇ ਇਸ ਤਰ੍ਹਾਂ ਦੋ ਇੰਚ ਦੀ ਕੱਟ ਪਾਤੀ, ਠੀਕ ਹੈ ਜੀ। ਤੇ ਇਹ ਬਣ ਗਈ ਆਪਣੀ ਸਟੇਟ ਸਲਵਾਰ। ਇਹ 'ਚ ਹੁਣ ਆਪਾਂ ਇਕੱਲੇ ਪਾਵਾਂਗੇ, ਆਪਾਂ ਕੱਟਦੇ ਹਾਂ ਬੈਲਟ। ਤੇ ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਸਲਵਾਰ ਪੂਰੀ ਪਸੰਦ ਆਏਗੀ, ਕਿ ਤੁਹਾਡੇ ਧਿਆਨ 'ਚ ਵੜ ਗਈ ਹੋਊਗੀ ਕਿਸ ਤਰ੍ਹਾਂ ਆਪਾਂ ਸਟੇਟ ਸਲਵਾਰ ਕੱਟੀ ਹੈ। ਲਓ ਜੀ, ਹੁਣ ਆਪਾਂ ਬੈਲਟ ਕੱਟ ਦਈਏ। ਇਹ ਹੋ ਗਿਆ ਵਿੱਚੋਂ ਆਪਣਾ ਕੱਪੜਾ, ਇੱਧਰੋਂ ਆਪਾਂ ਲਾ ਲਾਂਗੇ ਜੀ ਬੈਲਟ। ਬੈਲਟ ਹੈਗੀ ਆ ਆਪਣੀ ਇੱਕੀ ਇੰਚ, ਆਪਾਂ ਕੱਟਾਂਗੇ ਜੀ ਬਾਈ ਇੰਚ। ਬੈਲਟ ਦਾ ਆਪਾਂ ਨੇ ਲੈਣਾ ਸਾਢੇ ਸੱਤ ਇੰਚ ਕੱਪੜਾ। ਇੱਧਰ ਆਪਾਂ ਇੱਕ ਇੰਚ ਆਪਾਂ ਬੈਲਟ ਦਾ ਵੱਧ ਰੱਖਣਾ ਹੁੰਦਾ। ਲਓ ਜੀ, ਇਹ ਹੋ ਗਈ ਆਪਣੀ ਬੈਲਟ। ਬੈਲਟ ਆਪਾਂ ਇੱਕ ਇੰਚ ਵੱਧ ਰੱਖਣੀ, ਇੱਕ ਇੰਚ ਆਪਾਂ ਸਲਵਾਰ ਦਾ ਵੱਧ ਰੱਖਣਾ ਜੀ ਸਿਲਾਈ ਦਾ। ਚਲੋ ਜੀ, ਹਾਂ।